ਇਹ ਬਾਈ ਗੂੰਗੀ ਤੇ ਬੌਲੀ ਸਰਕਾਰ ਹੈ, ਕਾਰਪੋਰੇਟ ਘਰਾਣਿਆਂ ਦੀ ਇੱਕ ਸਰਕਾਰ ਹੈ। ਇਹ ਆਮ ਲੋਕਾਂ ਦੀ ਸਰਕਾਰ ਹੀ ਨਹੀਂ ਹੈਗੀ। ਜਿਹੜੇ ਲੋਕਾਂ ਨੇ ਸਰਕਾਰ ਬਣਾਈ ਹੈ ਉਹਨਾਂ ਦੀ ਸੁਣੀ ਨਹੀਂ ਜਾ ਰਹੀ, ਕਾਰਪੋਰੇਟ ਘਰਾਣੇ ਦੀ ਸੁਣੀ ਜਾ ਰਹੀ ਹੈ। ਕੌਮ ਨੂੰ ਐਸਾ ਲੀਡਰ ਨਹੀਂ ਮਿਲਣਾ ਜਿਹੜਾ ਕੌਮ ਲਈ ਮਰਨ ਨੂੰ ਤਿਆਰ ਹੈ। ਲੇਕਿਨ ਇਕੱਲਾ ਇਹ ਲੀਡਰ ਹੈ ਬਾਈ ਜਿਹੜਾ ਮੂਹਰੇ ਮੈਂ ਕਹਿੰਦਾ ਮਰਦਾ ਉਹ ਤੁਸੀਂ ਮੇਰੇ ਪਿੱਛੇ ਆਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਚੈਨਲ ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਇਸ ਵਕਤ ਅਸੀਂ ਖਨੌਰੀ ਬਾਰਡਰ ਦੇ ਵਿੱਚ ਮੌਜੂਦ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਚਾਰੇ ਪਾਸੇ ਤੁਹਾਨੂੰ ਅੱਜ ਕਿਸਾਨ ਹੀ ਕਿਸਾਨ ਇੱਥੇ ਨਜ਼ਰ ਆਉਣਗੇ। ਤਾਂ ਤਸਵੀਰਾਂ ਖਨੌਰੀ ਬਾਰਡਰ ਤੋਂ ਸਾਂਝੀਆਂ ਕਰ ਰਹੇ। ਦੇਖੋ ਚਾਰੇ ਪਾਸੇ, ਮੈਂ ਕੈਮਰਾਮੈਨ ਨੂੰ ਕਹੂੰਗਾ, ਕੋਸ਼ਿਸ਼ ਕਰਾਂਗਾ ਕਿ ਜਿਹੜੀ ਕਿ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ ਚਾਰੇ ਪਾਸੇ ਹਰ ਇੱਕ ਪਾਸੇ ਗੱਡੀਆਂ, ਬੱਸਾਂ, ਟਰੈਕਟਰ, ਟਰਾਲੀਆਂ ਜਿਹੜੀ ਕਿ ਸਾਰੀਆਂ ਖੜੀਆਂ ਨੇ। ਤੇ ਬਾਈ ਜੀ, ਕਿਵੇਂ ਦੇਖਦੇ ਹੋ ਬਾਈ ਜੀ, ਅੱਜ ਲੋਕਾਂ ਦਾ ਜਿਹੜਾ ਕਿ ਹੜ੍ਹ ਪੂਰਾ ਖਨੌਰੀ ਬਾਰਡਰ ਪਹੁੰਚ ਚੁੱਕਿਆ ਤਾਂ ਅੱਜ?
ਹਾਂਜੀ ਵੀਰ ਜੀ।
ਜੀ।
ਅੱਜ ਬਾਈ ਲੋਕਾਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਤੇ ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਤਾ।
ਹੂੰ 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 ਹੂੰ
ਤੁਸੀਂ ਅੱਜ ਇਕੱਠ ਦੇਖ ਸਕਦੇ ਹੋ ਮਾਈਆਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ, ਹਨਾ।
ਹੂੰ ਹੂੰ ਹੂੰ
ਇੰਨਾ ਹੌਸਲਾ ਉਹਨਾਂ ਦੇ ਵਿੱਚ ਵੀ ਅੱਜ ਜੇ ਕਹਿਣ ਨਾ ਵੀ ਕੁਝ ਵੀ ਕਰ ਸਕਦੀ ਹੈ।
ਹੂੰ
ਸੰਗਤ ਇੰਨੀ ਤਾਹੂ ਆਈ ਹੋਈ ਹੈ। ਇੱਥੋਂ ਲੈ ਕੇ ਬਾਈ ਪਿੱਛੇ ਤੁਸੀਂ ਦਿੜਬੇ ਤੱਕ ਦੇਖ ਲਓ, ਬਿਲਕੁਲ ਜਾਮ ਪੈਕਅਪ।
ਹੂੰ
ਆਪ ਮੁਹਾਰੇ ਲੋਕ ਤੁਰ ਕੇ ਆ ਰਹੇ ਨੇ 20-20 ਕਿਲੋਮੀਟਰ ਤੋਂ।
ਉਹੀ ਜਾਮ ਲੱਗੇ ਪਏ ਨੇ, ਰੋਡ ਜਾਮ ਪਏ ਨੇ ਬਿਲਕੁਲ ਸਾਰੀ।
ਹਾਂ, ਸਾਰੇ ਟੋਟਲ ਬਾਈ ਦਿੜਬੇ ਤੋਂ ਲੈ ਕੇ ਤੁਰ ਖਨੌਰੀ ਤੱਕ ਲੋਕ ਫੇਰ ਵੀ ਪੈਦਲ ਹੋ ਗਏ।
ਹੂੰ ਹੂੰ ਹੂੰ
ਕਿਸੇ ਤੋਂ ਤੁਰਿਆ ਜਾਂਦਾ, ਕੋਈ ਬਜ਼ੁਰਗ ਹੈ, ਫੇਰ ਵੀ ਹੌਸਲਾ ਹੈ ਬਾਪੂ ਦੀ ਸੋਚ ਨੂੰ ਤੇ ਉਹਦੀ ਸਲਾਮ ਨੂੰ ਲੋਕਾਂ ਨੇ ਬਾਈ ਸਲਾਮ ਕਰਤਾ ਅੱਜ।
ਹੂੰ ਹੂੰ ਬਾਈ 40ਵਾਂ ਦਿਨ ਹੋ ਚੁੱਕਿਆ ਅੱਜ ਮਰਨ ਵਰਤ ਨੂੰ ਲੈ ਕੇ, ਕਿਵੇਂ ਦੇਖਦੇ ਹੋ? ਕਿਉਂਕਿ ਸਰਕਾਰ ਦਾ ਕੋਈ ਨਾ ਹੀ ਕੋਈ ਨੁਮਾਇੰਦਾ ਗੱਲ ਕਰਨਾ ਹੈ, ਨਾ ਕੋਈ ਕੇਂਦਰ ਦੀ ਸਰਕਾਰ ਤੇ ਕੋਈ ਜੂੰ ਸੜਕ ਰਹੀ ਹੈ।
ਇਹ ਬਾਈ ਗੂੰਗੀ ਤੇ ਬੌਲੀ ਸਰਕਾਰ ਹੈ, ਕਾਰਪੋਰੇਟ ਘਰਾਣਿਆਂ ਦੀ ਇੱਕ ਸਰਕਾਰ ਹੈ।
ਹੂੰ ਹੂੰ
ਇਹ ਆਮ ਲੋਕਾਂ ਦੀ ਸਰਕਾਰ ਹੀ ਨਹੀਂ ਹੈਗੀ।
ਹੂੰ
ਉਹਨਾਂ ਨੂੰ ਸੁਣਨੀ ਨਹੀਂ ਚਾਹੁੰਦੀ, ਪਤਾ ਨਹੀਂ ਇਹਨਾਂ ਨੂੰ ਕੀ ਦਿੱਕਤ ਹੈ ਬਾਈ।
ਹੂੰ
ਜਿਹੜੇ ਲੋਕਾਂ ਨੇ ਸਰਕਾਰ ਬਣਾਈ ਹੈ ਉਹਨਾਂ ਦੀ ਸੁਣੀ ਨਹੀਂ ਜਾ ਰਹੀ, ਕਾਰਪੋਰੇਟ ਘਰਾਣੇ ਦੀ ਸੁਣੀ ਜਾ ਰਹੀ ਹੈ।
ਹੂੰ ਹੂੰ
ਇਹਨਾਂ ਦਾ ਕੋਈ ਹੱਲ ਨਹੀਂ ਬਾਈ, ਇਹ ਤਾਂ ਪਰਮਾਤਮਾ ਜਾਣੇ ਦੇਖ ਇਹਨਾਂ ਨੂੰ। ਬਾਕੀ ਡੱਲੇਵਾਲ ਸਾਹਿਬ ਨਾਲ ਡਟ ਕੇ ਖੜਿਆ, ਜਿਹੜਾ ਉਹਨਾਂ ਦਾ ਹੌਸਲਾ ਉਹਨਾਂ ਨੂੰ ਸਲਾਮ ਹੈ ਬਾਈ।
ਹੂੰ ਮਹਾਪੰਚਾਇਤ ਦੀ ਗੱਲ ਕੀਤੀ ਗਈ ਅੱਜ, ਕਿਵੇਂ ਲੱਗਦਾ ਆ ਲੋਕਾਂ ਦਾ ਖੜ੍ਹ ਤਾਂ ਚਲੋ ਆ ਗਿਆ ਆ, ਕੀ ਲੱਗਦਾ ਹੁਣ ਅਸਰ ਪਵੇਗਾ ਫਿਰ ਕੇਂਦਰ ਉੱਤੇ?
ਅਸਰ ਬਾਈ ਬਹੁਤ ਪੈਂਦਾ ਹੈ। ਚਲੋ ਹਰ ਇੱਕ ਜਥੇਬੰਦੀ ਦੀ ਆਪਦੀ ਧਾਰਾ ਹੈ, ਹਨਾ।
ਹੂੰ ਹੂੰ
ਉਹਨਾਂ ਦਾ ਵੀ ਅਸਰ ਪੈਣਾ ਬਾਈ, ਇਹਨਾਂ ਦਾ ਵੀ ਅਸਰ ਪੈਣਾ, ਅਸਰ ਜ਼ਰੂਰ ਹੈ, ਹਨਾ।
ਹੂੰ
ਇੱਕ ਦੂਜੇ ਜਥੇਬੰਦੀ ਦੀ ਆਪੋ ਆਪਦੀ ਧਾਰਾ ਹੈ, ਉਸ ਹਿਸਾਬ ਨਾਲ ਚੱਲ ਕੇ ਚੱਲਦੇ ਹਨਾ।
ਹੂੰ ਹੂੰ
ਲੇਕਿਨ ਵਧੀਆ ਹੁੰਦਾ ਅਗਰ ਉਹ ਜਥੇਬੰਦੀਆਂ ਵੀ ਇੱਥੇ ਨਾਲ ਬਰੋਬਰ ਖੜਦੀਆਂ ਅੱਜ।
ਹੂੰ
ਚਲੋ ਆਪੋ ਆਪਦੀ ਸੋਚ ਆ ਬਾਈ, ਕਹਿ ਨਹੀਂ ਸਕਦੇ।
ਹੂੰ
ਲੇਕਿਨ ਬਾਈ ਕੌਮ ਨੂੰ ਐਸਾ ਲੀਡਰ ਨਹੀਂ ਮਿਲਣਾ ਜਿਹੜਾ ਕੌਮ ਲਈ ਮਰਨ ਨੂੰ ਤਿਆਰ ਹੈ।
ਹੂੰ
ਸਾਰੇ ਲੀਡਰਾਂ ਨੂੰ ਬੇਨਤੀ ਹੈ, ਲੀਡਰ ਤੁਸੀਂ ਸਾਰੇ ਦੇਖਿਆ, ਹਰੇਕ ਗੱਲ ਕਹਿੰਦਾ ਤੁਸੀਂ ਅੱਗੇ ਤੁਰੋ ਅਸੀਂ ਪਿੱਛੇ ਆ।
ਹੂੰ
ਲੇਕਿਨ ਇਕੱਲਾ ਇਹ ਲੀਡਰ ਹੈ ਬਾਈ ਜਿਹੜਾ ਮੂਹਰੇ ਮੈਂ ਕਹਿੰਦਾ ਮਰਦਾ ਉਹ ਤੁਸੀਂ ਮੇਰੇ ਪਿੱਛੇ ਆਓ। ਇਦੋਂ ਵਧੀਆ ਬਾਈ ਲੀਡਰ ਕਿਹੜਾ ਮਿਲ ਜੂ ਸਾਨੂੰ ਦੱਸੋ।
ਹੂੰ ਪਰ ਗੱਲ ਤਾਂ ਕਹਿੰਦੇ ਉਹ ਵੀ ਚੱਕ ਰਹੇ ਲਗਾਤਾਰ, ਸੁਪਰੀਮ ਕੋਰਟ ਦੇ ਨਾਲ ਰੁਖ ਕਰ ਰਹੇ ਆ, ਮੀਟਿੰਗਾਂ ਕਰ ਰਹੇ ਉਹ ਵੀ ਲਗਾਤਾਰ।
ਬਾਈ ਅੱਜ ਦੇ ਟਾਈਮ ਤੁਸੀਂ ਲੋਕਾਂ ਦਾ ਰੁਝਾਨ ਦੇਖ ਲਿਓ ਵੀ ਕਿੱਧਰ ਕੀ ਬੋਲਦੇ ਤੂਤੀ, ਹਨਾ।
ਹੂੰ ਹੂੰ
ਅੱਜ ਤੁਸੀਂ ਆਪ ਦੇਖ ਲਓ ਬਾਈ, ਚਰਿਆ ਜਾਂਦਾ ਨਾ ਹਜੂਮ ਲੋਕਾਂ ਦਾ, ਇਹ ਹਜੂਮ ਤੋਂ ਉੱਪਰ ਕੁਝ ਨਹੀਂ ਬਾਈ। ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿਉਂਕਿ ਲੋਕ ਰੱਬ ਰੂਪ ਨੇ। ਅਗਰ ਇਹਨਾਂ ਦੇ ਨਹੀਂ ਸੋਚਦੇ ਤਾਂ ਬਾਈ ਫਿਰ ਰੱਬ ਆਸਰਾ ਹੈ।
ਬਿਲਕੁਲ ਬਿਲਕੁਲ ਬਾਈ ਜੀ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਲਗਾਤਾਰ ਕਰ ਰਹੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਾ ਚਾਰੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦਾ ਜਿਹੜਾ ਕਿ ਅੱਜ ਹੜ੍ਹ ਖਨੌਰੀ ਬਾਰਡਰ ਤੇ ਪਹੁੰਚ ਚੁੱਕਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਬੱਸਾਂ ਦੀ ਬੱਸਾਂ ਭਰ ਕੇ ਇੱਥੇ ਪਹੁੰਚ ਰਹੇ। ਦੇਖੋ ਜਿਹੜੇ ਕਿਸਾਨ ਨੇ ਉਹ ਇੱਥੇ ਲਗਾਤਾਰ ਪਹੁੰਚ ਰਹੇ ਨੇ, ਕਿਉਂਕਿ ਭਾਵਿਕ ਜਿਹੜੀ ਕਿ ਕਹਿ ਦਈਏ ਅਪੀਲ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕੀਤੀ ਗਈ ਸੀ ਕਿ ਅੱਜ ਜਿਹੜੇ ਕਿ ਉਹਨਾਂ ਨੂੰ 40 ਦਿਨ ਮਰਨ ਵਰਤ ਨੂੰ ਲੈ ਕੇ ਹੋ ਚੁੱਕੇ ਨੇ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਰ ਇੱਕ ਜਿਹੜਾ ਕਿ ਕਿਸਾਨ ਅੱਜ ਖਨੌਰੀ ਬਾਰਡਰ ਤੇ ਪਹੁੰਚ ਰਿਹਾ, ਕਿਉਂਕਿ ਲਗਾਤਾਰ ਪਿਛਲੇ ਜੇਕਰ ਗੱਲ ਕੀਤੀ ਜਾਵੇ 40 ਦਿਨਾਂ ਤੋਂ ਡੱਲੇਵਾਲ ਸਾਹਿਬ ਜਿਹੜੇ ਕਿ ਕਹਿ ਦਈਏ ਤਾਂ ਮਰਨ ਵਰਤ ਦੇ ਉੱਤੇ ਬੈਠੇ ਨੇ, ਪਰ ਜੇਕਰ ਕੇਂਦਰ ਸਰਕਾਰ ਦੀ ਗੱਲ ਕਰੀਏ ਤਾਂ ਕੋਈ ਵੀ ਜਿਹੜੀ ਕਿ ਉਹਨਾਂ ਦੇ ਉੱਤੇ ਜੂੰ ਨਹੀਂ ਸਰਕਰੀ। ਤਾਂ ਅੱਜ ਮਹਾਪੰਚਾਇਤ ਜਿਹੜੀ ਕਿ ਰੱਖੀ ਗਈ ਸੀ ਖਨੌਰੀ ਬਾਰਡਰ, ਤੁਸੀਂ ਦੇਖ ਸਕਦੇ ਹੋ ਲਗਾਤਾਰ ਤਾਂ ਤਸਵੀਰਾਂ ਨੇ, ਤਾਂ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸਾਨ, ਹਰ ਇੱਕ ਕਿਸਾਨ ਅੱਜ ਜਿਹੜਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਅਪੀਲ ਦੇ ਉੱਤੇ, ਭਾਵੁਕ ਅਪੀਲ ਦੇ ਉੱਤੇ ਅੱਜ ਖਨੌਰੀ ਬਾਰਡਰ ਤੇ ਪਹੁੰਚ ਰਿਹਾ ਆ। ਤਾਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਖਨੌਰੀ ਬਾਰਡਰ ਤੋਂ।